ਅੱਜ ਦਾ ਜਿਹੜਾ ਧਰਨਾ ਵਾ ਇਹ ਡੇਰੇ ਬਾਬੇ ਨਾਨਕ ਦੇ ਅਕਾਲੀ ਵਰਕਰਾਂ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਵਾ ਸਾਡਾ ਕਾਲੀਜਾਲ ਦਲ ਦਾ ਜਨਰਲ ਸਕੱਤਰ ਸੀਗਾ ਤੇ ਪਿੰਡ ਦਾ ਲੰਬਾ ਸਮਾਂ ਸਰਪੰਚ ਬਣਦਾ ਆਇਆ ਵਾ ਮਿੱਲਾਂ ਦਾ ਵੀ ਡਾਇਰੈਕਟਰ ਰਿਹਾ ਵਾ ਉਹਦਾ ਕਤਲ ਜਿਹੜਾ ਬਾ ਗੈਂਗਸਟਰਾਂ ਤੋਂ ਕਰਵਾਤਾ ਸੀਗਾ ਉਦੋਂ ਵੀ ਰੌਲਾ ਪਾਇਆ ਸੀਗਾ ਐਸਐਸਪੀ ਦਾ ਘਰਾਉ ਵੀ ਕੀਤਾ ਸੀ ਅਕਾਲੀ ਦਲ ਦਾ ਪ੍ਰਧਾਨ ਵੀ ਆਇਆ ਸੀਗਾ ਪਰ ਉਹ ਜੋ ਕਾਂਗਰਸ ਦੀ ਸਰਕਾਰ ਸੀਗੀ ਤੇ ਸਾਡੀ ਪੇਸ਼ ਨਹੀਂ ਜਾਣ ਦਿੱਤੀ ਅੱਜ ਮੈਂ ਸਮਝਣਾ ਮਾਰਨ ਵਾਲੇ ਉਹ ਗੈਂਗਸਟਰ ਜਿਹੜੇ ਨੇ ਉਹਨਾਂ ਦੇ ਭਰਾ ਨੇ ਕੀਤੀ ਹੈ ਕਾਨਫਰੰਸ ਬੇਨਤੀ ਕਰਦੇ ਆ ਕਿ ਸਮਾਪਤ ਦੇ ਉਹਨੇ ਗੁਰੂ ਘਰ ਬੈਠ ਕੇ ਆਪਣੇ ਕਿਹਾ ਵਾ ਕਿ ਸਾਡੇ ਕੋਲ ਇਹਨੇ ਮਰਵਾਇਆ ਵਾ ਤੇ ਕੋਟਲੀ ਵਾਲੇ ਸਰਪੰਚ ਭੰਮਰੇ ਦਾ ਮੋਬਾਈਲ ਤੋਂ ਸਾਡੇ ਨਾਲ ਗੱਲ ਕੀਤੀ ਹੈ ਕਿ ਮਾਰ ਦਿਓ ਮੈਂ ਸਭ ਲਵਾਵਾਂਗਾ ਔਰ ਨਾਲੇ ਪਿਸਤੌਲ ਵੀ ਉਹਦਾ ਨਾਲ ਲਾ ਕੇ ਦਿੱਤਾ ਵਾ ਤੇ ਅੱਜ ਮਾਰਨ ਵਾਲਾ ਕਹਿ ਰਿਹਾ ਸਾਡੇ ਕੋਲ ਮਰਵਾਇਆ ਵਾ ਤੇ ਘਰ ਵਾਲੇ ਤੇ ਕਾਲੀ ਦਲ ਕਹਿ ਰਿਹਾ ਕਿ ਇਹਨੂੰ ਕਤਲ ਵਿੱਚ ਸ਼ਾਮਲ ਕੀਤਾ ਜਾਵੇ ਇਹ ਕਾਤਲ ਆ ਤੇ ਹੁਣ ਕੋਈ ਗੁੰਜਾਇਸ਼ ਨਹੀਂ ਨੀ ਉਹਦੇ ਰੋਸ 'ਚ ਤਾਂ ਨਾ ਮਾਰਿਆ ਜਾ ਰਿਹਾ ਉਹਦੇ ਰੋਸ 'ਚ ਵੀ ਧਰਨਾ ਦਾ ਇੱਕ ਕਤਲ ਨਹੀਂ ਇਹਨੇ ਆਪਣੇ ਸਹੁਰੇ ਵੀ ਸਾਲਿਆਂ ਕੋਲੋਂ ਬੰਦੇ ਮਰਵਾਤੇ ਨੇ ਦੋ ਪਿੰਡ ਦੇ ਵਿੱਚ ਮਰਵਾਤੇ ਨੇ ਉਹ ਵੀ ਇਹਦਾ ਨਾਂ ਲੱਗਦਾ ਹੈ ਕਿ ਉੱਥੇ ਬਹਿ ਕੇ ਮਰਵਾ ਕੇ ਆਇਆ ਵਾ ਫਿਰ ਮਸ਼ਰਾਲੇ ਚ ਕਤਲ ਦੋ ਹੋ ਗਏ ਸੱਕਿਆਂ ਭਰਾਵਾਂ ਦੇ ਚਾਚੇ ਤਾਇਦੇ ਪੁੱਤਾਂ ਦੇ ਉਹ ਵੀ ਦੂਆਂ ਨੂੰ ਹਲਾ ਸ਼ਰੀ ਦੇ ਕੇ ਟਕਰਾ ਕਰਾ ਦਿੱਤਾ ਪੋਲੀਟੀਕਲ ਬੰਦੇ ਕਦੇ ਟਕਰਾ ਨਹੀਂ ਕਰਾਉਂਦੇ ਪੋਲੀਟੀਕਲ ਬੰਦੇ ਸਮਝੌਤੇ ਕਰਾਉਂਦੇ ਨੇ ਹੱਥ ਫੇਰਦੇ ਨੇ ਤੇ ਮੈਂ ਤੁਹਾਨੂੰ ਇਹ ਕਹਿੰਦਾ ਕਿ ਮੈਂ ਸੀਬੀਆਈ ਦੀ ਮੰਗ ਕਰਨਾ ਵਾਂ ਕਿ ਸੀਬੀਆਈ ਇਹਨਾਂ ਕੇਸਾਂ ਦੀ ਜਿਹੜੀ ਹੈ ਉਹ ਘੋਕ ਕਰਕੇ ਤੇ ਕਤਲ ਦਾ ਪਰਚਾ ਕੀਤਾ ਜਾਵੇ ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਸੌ ਗਈ ਹੈ ਜੇ ਨਹੀਂ ਕਰਦੀ ਸਰਕਾਰ ਨੂੰ ਕਾਰਜਾ ਲੱਛਾ ਵਿੱਚ ਮਜਾਦਾ ਫਿਰ ਕਾਲੀਦਾਨ ਸੰਘਰਸ਼ ਜਾਰੀ ਰੱਖੇਗਾ ਬਰਦਰ ਦਾ 2019 ਦੇ ਵਿੱਚ ਜੱਪੂ ਘਵਾਨਪੁਰ ਦੇ ਦਿਲਿਆਂ ਦੇ ਕੋਲੋਂ ਕਤਲ ਕਰਵਾਇਆ ਇਹਨੇ ਸਿੱਸੀ ਰੰਦਾਵੇ ਨੇ ਸਦਾਰਾ ਉਸ ਸਮੇਂ ਵੀ 2019 ਦੇ ਵਿੱਚ ਅਸੀਂ ਹਾਈ ਕੋਰਟ ਦਾ ਰੋਕ ਦਿੱਤਾ ਹੈਗਾ ਹਾਈ ਕੋਰਟ ਸਟਿਸ਼ਨ ਪਾਈ ਗਈ ਕਿ ਇਹ ਸੁਕੀ ਰੰਦਾਵਾ ਕਤਲ ਆਹਾਗਾ ਤੇ ਇਹਦਾ ਪਿਆ ਪਾਈ ਅੱਗੇ ਜਨਾਬ ਆਇਆ ਜਾਵੇ ਉਸ ਸਮੇਂ ਇਹ ਸਾਰੀ ਅਨਕਵਾੜੀ ਜਿਹੜੀ ਹੈ ਚੱਲਣ ਲੱਗੀ ਤੇ ਇਹਦਾ ਸੁਕੀ ਰੰਦਾਵਾ ਕਤਲ ਦੇ ਅੱਗੇ ਹੋਇਆ ਵੀ ਮੈਂ ਮੰਤਰੀ ਹਾਂ ਮੇਰੇ ਮੰਤਰੀ ਵਾਰਿਆਂ ਅਨਕਵਾੜਾਂ ਚੱਲ ਰਹੀਆਂ ਵਾਂ ਤੇ ਮੇਰੀ ਮਦਦ ਕਰੋ ਉਸ ਸਮੇਂ ਗਰਮੀ ਨਾਲ ਉਹ ਸੇਵਾ ਨਕਵਾਰੀ ਜਰੀ ਉਹ ਦਬਤੀ ਆ ਹੁਣ ਇਸ ਟਾਈਮ ਜੱਗ ਜਾਰ ਹੋ ਗਿਆ ਜਦੋਂ ਜੱਗੂ ਭਗਵਾਨਪੁਰਿਆ ਦੇ ਪ੍ਰਧਾਨ ਨੇ ਅਸਟਰੀਲਿਆ ਵਿੱਚ ਬੈਠੇ ਕੱਢ ਬੈਸਟ ਕਾਨਫਰੈਂਸ ਕਰਕੇ ਤੇ ਕਿਹਾ ਵੀ ਸੁਖੀ ਆਪਣੇ ਮੁੰਡੇ ਨੂੰ ਗੋਦਵਾਰੇ ਲੈ ਕੇ ਸੌਂ ਖਾਂ ਕਿ ਤੂੰ ਸਾਨੂੰ ਫੋਨ ਕਰਕੇ ਨਹੀਂ ਤੰਗ ਆਉਣ ਵਾਲਾ ਪੱਪੂ ਨੂੰ ਮਰਵਾਇਆ ਕਿ ਪੱਪੂ ਨੂੰ ਮਾਰ ਦੋ ਮੈਂ ਮਗਰ ਬੈਠਾ ਮੈਂ ਆਪੇ ਸਾਰਾ ਕੁਝ ਸੰਭਾਲ ਲੂਗਾ ਇਹ ਬੰਦੇ ਦੇ ਉੱਤੇ ਐਫ ਆਰ ਹੋਣੀ ਚਾਹੀਦੀ ਆ ਸਾਡੇ ਕੇਸ ਦੀ ਜਾਂਚ ਜਿਹੜੀ ਆ ਸੀਬੀਆਈ ਨੂੰ ਦਿੱਤੀ ਜਾਵੇ